ਅੱਜ ਹੀ ਸੱਤ ਪਿੰਡ Ramnagar ਵਿਖੇ। ਬਈ ਮੁੱਛਾਂ ਹੁਣ ਵੀ ਖੁੰਡੀਆਂ ਨੇ ਹੈ,
ਨਾ ਟੀਮ ਜੱਸੜ ਤਾਂ ਬਹੁਤ ਤਕੜਾ ਫੈਨ ਹੈ ਜੀ।
ਰੇਅਬਨ ਦੀਆਂ ਐਨਕਾਂ ਲਾਈਆਂ ਹੈ, ਫਿਰ ਕਹਿੰਦਾ ਫਿਰ ਇਹ ਟੌਰ ਵਾਲੀਆਂ ਨੇ।
ਹਾਂ, ਟੌਰ ਵਾਲੀਆਂ ਅੱਖਾਂ ਨੇ।
ਹੋਰ ਬਾਈ ਜੀ ਤੇ ਵੱਲ ਵੀ ਆ ਜਾਈਏ।
ਉੱਧਰ ਚਲੋ ਜੀ। ਨਹੀਂ ਨਹੀਂ, ਜੇ ਕੋਈ ਉੱਠ ਕੇ ਚਲੇ ਗਿਆ ਉਦੋਂ ਤਵਾ ਲੱਗ ਜਾਂਦਾ ਹੈ।
ਤਿੰਨ ਚਾਰ ਵਾਰ ਕਹਦਾ ਵੀ ਥੱਲੇ ਆ ਜਾਓ, ਉਹ ਫਿਰ
ਵਿਆਹ ਮੈਂ ਤਾਂ ਸਾਰਿਆਂ ਕੇ ਦੇਖੇ, ਇਸਕੇ ਵੀ ਦੇਖੇ, ਹਮੇਂ ਹੀ ਕਰਾਇਆ ਵਾ, ਇਸਕਾ ਵੀ ਹਮੇਂ ਹੀ ਕਰਾਇਆ।
ਓਹਲਾ ਕਿੰਨਾ ਕੁ ਰੱਖੇ ਫਿਰ?
ਸਾਰੇ ਉਹਲੇ ਰੱਖੇ।
ਲਾਇਓ ਨਾ ਕਲਿੱਪ ਕੱਢ ਦਿਓ, ਕਲਾਸ ਲਾਈਏ ਨਹੀਂ ਯਾਰ ਹੁਣ ਤੱਕ ਕੋਈ।
ਇਹ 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 ਤਾਂ ਲੱਗ ਗਈ।
ਇੱਕ ਨਾ ਨੋਰਮਲ ਇਹ ਮੁੰਡਾ ਆ ਗਿਆ, ਨੋਰਮਲ ਸਾਡੇ ਨਾਲ ਹੀ ਰਹੇ ਕਰਾ, ਸਾਨੂੰ ਇਵੇਂ ਹੀ ਕਹਿ ਦੇ ਕਰਾ ਵੀ ਮੈਡਮ ਕਿੰਨੀ ਸੋਹਣੀ ਬਈ, ਸਾਨੂੰ ਪਤਾ ਹੀ ਬਾਅਦ ਮੈਂ ਲੱਗਾ ਜੀ ਉਸੀ ਨਾਲ ਉਸਕਾ ਰਿਸ਼ਤਾ ਹੋਇਆ ਹੋਇਆ ਤਾਂ।
ਮੈਡਮ ਨੇ ਇੰਸਟਾ ਤੇ ਫੋਟੋ ਪਾਈ, ਇਹਨੇ ਕੁਝ ਨਹੀਂ ਕਰਿਆ, ਮੈਨੂੰ ਫੋਨ ਕਰਕੇ ਗਿਆ, ਚੱਲ ਮੇਰੇ ਵੀਰ, ਮੈਡਮਾਂ ਤਾਂ ਬਗਾਨੀਆਂ ਹੀ ਹੁੰਦੀਆਂ ਨੇ।
ਪਹਿਲਾਂ ਮੰਗੋ ਕਹਿਣਾ ਮੰਨਦੇ ਹੀ ਨਹੀਂ ਹੈ, ਹੁਣ ਮੰਨਾ ਕੋਈ ਕਹਿਣਾ ਕੋਈ ਨਹੀਂ ਕਹਿਣਾ ਮੰਨਦਾ। ਲੱਸੀਆਂ ਪੀਣੇ ਨੂੰ ਮਿਲਾਂ ਦੀ ਖੁਰਾਕ ਮਿਲਾ ਦੀ ਚੰਗੀ। ਹੁਣ ਖੁਰਾਕਾਂ ਮਾ ਵੀ ਸਮਝ ਲਓ ਗੱਲ ਨਹੀਂ ਰਹੀ ਹੈ। ਸਰੀਰ ਕੇ ਵਿੱਚ ਸਭ ਕੇ ਵਿੱਚ ਤੰਦਰੁਸਤੀ ਹੋਵੇ ਜੀ, ਤਕੜੇ ਹੋਵਾਂ ਤੇ ਕੰਮ ਕਰਨੇ ਨੂੰ।
ਜੀ ਜੀ।